ਤੁਸੀਂ ਵੱਖ-ਵੱਖ ਥਾਈਂ ਜਾਂਦੇ ਹੋ ਤਾਂ ਤੁਹਾਡੇ ਕੋਲ ਲੋਕ ਮਿਲਦੇ ਨੇ, ਕਿੰਨਾ ਕੁ ਨਸ਼ਾ ਖਤਮ ਹੋਇਆ?
ਦੇਖੋ, ਇੱਕ ਡਰਾਮਾ ਬੁਲਡੋਜ਼ਰ ਚਲਾ ਦੇਣਾ ਜਾਂ 3 ਸਾਲ ਬਾਅਦ ਹੀ ਕਿਉਂ ਬੁਲਡੋਜ਼ਰ ਚੱਲੇ, ਪਹਿਲਾਂ ਕਿਉਂ ਚੱਲੇ ਹਨ? ਇਹ ਘਰ ਢਾਉਣ ਨਾਲ ਨਸ਼ੇ ਨਹੀਂ ਖਤਮ ਹੋਣੇ, ਇੱਛਾ ਸ਼ਕਤੀ ਅੰਦਰੋਂ ਜਿਹੜੀ ਇਹਨਾਂ ਦੀ ਹੋਈ ਨਹੀਂ। ਅੱਜ ਇਹਨਾਂ ਨੇ ਸੈਸ਼ਨ ਤੋਂ ਪਹਿਲਾਂ ਕਿਸਾਨਾਂ ਨੂੰ ਸੱਦਾ ਦਿੱਤਾ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਆਓ। ਦੂਜੇ ਪਾਸੇ ਇਹ ਕਹਿ ਰਹੇ ਵੀ ਸਾਡੇ ਪੰਜਾਬ ਨਾਲ ਸੰਬੰਧਿਤ ਕਿਸਾਨਾਂ ਦੀਆਂ ਮੰਗਾਂ ਹੀ ਨੇ, ਕੇਂਦਰ ਨਾਲ ਸੰਬੰਧਿਤ ਹੈ। ਜੇ ਤੁਹਾਡੇ ਨਾਲ ਸੰਬੰਧ ਮੰਗਾਂ ਨਾਲ, ਸੱਦ ਕਾਹਦੇ ਲਈ ਰਹੇ ਹੋ? ਕਾਰਨ ਕੀ ਪਾੜਨੇ ਆ।
ਇੱਕ ਗੱਲ ਹੋਰ ਹੈ ਵੀ ਜਿਵੇਂ ਫੌਜ ਦੀ ਗੱਲ ਕਰੀਏ ਤਾਂ ਇੱਕ ਕਰਨਲ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਪਟਿਆਲੇ ਦੇ ਵਿੱਚ ਇੱਕ ਝੂਠਾ ਐਨਕਾਊਂਟਰ ਕਰਕੇ ਆਉਂਦੇ ਆ, ਮੁਕਾਬਲਾ ਕਰਕੇ ਕਿਸੇ ਦਾ ਮਾਰ ਕੇ ਆਉਂਦੇ ਆ, ਉਹੀ ਆ ਕੇ ਪੁਲਿਸ ਵਾਲੇ ਕਰਨਲ ਨੂੰ ਕੁੱਟਦੇ ਨੇ ਤੇ ਧਮਕੀ ਵੀ ਦਿੰਦੇ ਆ ਕਿ ਅਸੀਂ ਤੇਰਾ ਵੀ ਐਨਕਾਊਂਟਰ ਕਰ ਦੇਣਾ। ਇਹ ਉਹਦੀ ਘਰ ਵਾਲੀ ਦੀ ਜ਼ਬਾਨੀ ਆ। ਕਿਸਾਨੀ ਮੋਰਚੇ ਤੇ ਇੱਕ ਇਹਨਾਂ ਦਾ ਪੁਲਿਸ ਅਧਿਕਾਰੀ ਬੋਲ ਰਿਹਾ ਹੈ ਕਿ ਸਾਡੇ ਸਬ ਇੰਸਪੈਕਟਰ ਕੋਲੇ ਇੰਨੀਆਂ ਪਾਵਰਾਂ ਨੇ, ਅਧਿਕਾਰ ਨੇ, ਜਿਹੜੀ ਮਰਜ਼ੀ ਭੀੜ ਨੂੰ ਖਿੰਡਾਉਣ ਲਈ ਜਿਹੜਾ ਮਰਜ਼ੀ ਹੁਕਮ ਦੇ ਸਕਦਾ ਹੈ।
ਸੰਵਿਧਾਨ ਦੀ ਗੱਲ ਕਰਦੇ ਹਾਂ, ਫਿਰ ਸੰਵਿਧਾਨ ਤਾਂ ਰਹਿ ਹੀ ਨਹੀਂ ਦਿੱਤਾ ਇਹਨਾਂ ਨੇ।
ਜਿਹੜਾ ਬੋਲੂਗਾ ਮਾੜਾ ਮੋਟਾ, ਉਹਨੂੰ ਚੱਕ ਕੇ NSA, UAPA ਲਾ ਕੇ ਅੰਦਰ ਜਾਂ ਜੋ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਲਓ, ਲੋਕਾਂ ਨੂੰ ਨਹੀਂ ਬੋਲਣ ਦੇਣਾ। ਨਹੀਂ, ਇਹ ਤਾਂ ਕਾਨੂੰਨ ਹੀ ਇਹੋ ਜਿਹੇ ਬਣਾ ਰਹੇ, ਲੋਕਾਂ ਨੂੰ ਬੋਲਣ ਨਹੀਂ ਦੇਣਾ।
ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਹ। ਮੁੱਦਿਆਂ ਦੀ ਗੱਲ ਕਰੀਏ ਤਾਂ ਲੱਖਾ ਸਿਧਾਣਾ ਤੇ ਮਾਨ ਸਾਹਿਬ ਦੀ ਜਿਹੜੀ ਆ ਦੋਸਤੀ, ਉਹ ਬਿਹਤਰੀਨ ਹੈ, ਤਾਂ ਲੋਕ ਉਹਦੀ ਸ਼ਲਾਘਾ ਵੀ ਕਰਦੇ ਆ। ਇਸ ਵਕਤ ਸਾਡੇ ਨਾਲ ਲੱਖਾ ਸਿਧਾਣਾ ਜੀ, ਗੱਲਬਾਤ ਕਰਾਂਗੇ। ਸਿਧਾਣਾ ਜੀ, ਤੁਹਾਡਾ ਸਵਾਗਤ ਹੈ।
ਸ਼ੁਕਰੀਆ ਬਾਈ ਜੀ।
ਬਾਈ ਜੀ, ਗੱਲ ਕਰੀਏ ਮੁੱਦਿਆਂ ਦੀ ਤਾਂ ਤੁਸੀਂ ਅੱਗੇ ਵੀ ਬਹੁਤ ਮੁੱਦੇ ਚੱਕਦੇ। ਨਸ਼ਿਆਂ ਦੀ ਮੁੱਦਿਆਂ ਦੀ ਗੱਲ ਕਰ ਰਹੇ ਆ ਤਾਂ ਪੰਜਾਬ ਚੋਂ ਸਰਕਾਰ ਕਹਿੰਦੀ ਸੀ ਅਸੀਂ ਨਸ਼ਾ ਖਤਮ ਕਰ ਦਾਂਗੇ। ਤੁਸੀਂ ਵੱਖ-ਵੱਖ ਥਾਈਂ ਜਾਂਦੇ ਹੋ ਤਾਂ ਤੁਹਾਡੇ ਕੋਲ ਲੋਕ ਮਿਲਦੇ ਨੇ, ਕਿੰਨਾ ਕੁ ਨਸ਼ਾ ਖਤਮ ਹੋਇਆ?
ਦੇਖੋ, ਇੱਕ ਡਰਾਮਾ ਬੁਲਡੋਜ਼ਰ ਚਲਾ ਦੇਣਾ ਜਾਂ 3 ਸਾਲ ਬਾਅਦ ਹੀ ਕਿਉਂ ਬੁਲਡੋਜ਼ਰ ਚੱਲੇ, ਪਹਿਲਾਂ ਕਿਉਂ ਚੱਲੇ ਹਨ? ਤੇ ਇਹ ਜਿਹੜੀਆਂ ਗੱਲਾਂ ਹੋ ਰਹੀਆਂ, ਡਰਾਮਾ, ਦਿਖਾਵਾ, 20 ਦਿਨਾਂ ਨੂੰ ਕਹਾਣੀ ਖਤਮ। ਇਹ ਘਰ ਢਾਉਣ ਨਾਲ ਨਸ਼ੇ ਨਹੀਂ ਖਤਮ ਹੋਣੇ, ਇੱਛਾ ਸ਼ਕਤੀ ਅੰਦਰੋਂ ਜਿਹੜੀ ਇਹਨਾਂ ਦੀ ਹੋਈ ਨਹੀਂ। ਕਿਸਾਨਾਂ ਦੇ ਹਾਲਾਤ ਆਪਾਂ ਦੇਖ ਲਓ, ਉਹ ਉਹਨਾਂ ਨੇ ਧਰਨਾ ਵੀ ਚੁਕਾਇਆ, ਧੋਖੇ ਨਾਲ ਬੰਦੇ ਵੀ ਗ੍ਰਿਫਤਾਰ ਆਗੂ ਵੀ ਕਰ ਲਏ। ਫਿਰ ਇੱਕ ਪਾਸੇ ਤਾਂ ਇਹ ਕਹਿ ਰਹੇ ਨੇ, ਅੱਜ ਇਹਨਾਂ ਨੇ ਸੈਸ਼ਨ ਤੋਂ ਪਹਿਲਾਂ ਕਿਸਾਨਾਂ ਨੂੰ ਸੱਦਾ ਦਿੱਤਾ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਆਓ। ਦੂਜੇ ਪਾਸੇ ਇਹ ਕਹਿ ਰਹੇ ਵੀ ਸਾਡੇ ਪੰਜਾਬ ਨਾਲ ਸੰਬੰਧਿਤ ਕਿਸਾਨਾਂ ਦੀਆਂ ਮੰਗਾਂ ਹੀ ਨੇ, ਕੇਂਦਰ ਨਾਲ ਸੰਬੰਧਿਤ ਹੈ। ਜੇ ਤੁਹਾਡੇ ਨਾਲ ਸੰਬੰਧ ਮੰਗਾਂ ਨਾਲ, ਸੱਦ ਕਾਹਦੇ ਲਈ ਰਹੇ ਹੋ? ਕਾਰਨ ਕੀ ਪਾੜਨੇ ਆ ਵੀ ਕੁਛ ਚੱਕ ਕੇ ਡੰਡਾ ਫੇਰ ਕੇ ਅੰਦਰ ਕਰਤੇ, ਕੁਛ ਨੂੰ ਆਪਾਂ ਬੁਲਾ ਲਓ, ਆਪਸ ਵਿੱਚ ਪਾੜ ਜਾਣਗੇ।
ਤਾਂ ਇੱਕ ਗੱਲ ਹੋਰ ਹੈ ਵੀ ਜਿਵੇਂ ਫੌਜ ਦੀ ਗੱਲ ਕਰੀਏ ਤਾਂ ਇੱਕ ਕਰਨਲ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਗੱਲ ਝੂਠੇ ਮੁਕਾਬਲਿਆਂ ਦਾ ਦੌਰ ਸ਼ੁਰੂ ਹੋਇਆ ਪੰਜਾਬ 'ਚ, ਜੋ 80-90 ਦੇ ਦੌਰ 'ਚ ਰਿਹਾ, ਉਹ ਅੱਜ ਵੀ ਇੱਥੇ ਇਸ ਤਰ੍ਹਾਂ ਹੀ ਜਿਹਦੇ ਮਰਜ਼ੀ ਗੋਲੀ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ, ਜਿਹਨੂੰ ਮਰਜ਼ੀ ਮਾਰ ਦਿੰਦੇ ਆ। ਕੋਈ ਕਾਨੂੰਨ ਨਹੀਂ, ਕੋਈ ਇੱਥੋਂ ਦੀਆਂ ਸੁਪਰੀਮ ਕੋਰਟਾਂ, ਹਾਈ ਕੋਰਟਾਂ ਕੋਈ ਨੋਟਿਸ ਨਹੀਂ ਲੈ ਰਹੀਆਂ, ਕੋਈ ਮਨੁੱਖੀ ਅਧਿਕਾਰ ਕਮਿਸ਼ਨ ਨਹੀਂ ਬੋਲ ਰਿਹਾ।
ਇੱਕੋ ਹੀ ਕਹਾਣੀ ਆ ਪੁਲਿਸ ਕੋਲੇ ਵੀ ਅਸੀਂ ਰਿਕਵਰੀ ਕਰਾਉਣ ਗਏ, ਉਹਨੇ ਅਸਲਾ ਕੱਢ ਕੇ ਚਲਾਤਾ, ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਇਹ ਕਿਉਂ ਹੋ ਰਿਹਾ ਜਾਂ ਚਲਾਇਆ ਕਿਉਂ ਜਾ ਰਿਹਾ? ਕੀ ਪੰਜਾਬ ਦਾ ਇਹ ਜਵਾਨੀ ਦਾ ਦੁਬਾਰਾ ਸ਼ਿਕਾਰ ਖੇਡਣ ਦੀਆਂ ਤਿਆਰੀਆਂ ਹੋ ਰਹੀਆਂ ਨੇ ਸਾਰੀਆਂ? ਇਹਦੇ ਵਿੱਚੋਂ ਹੀ ਉਹੀ ਬੰਦੇ ਜਿਹੜੇ ਪਟਿਆਲੇ ਦੇ ਵਿੱਚ ਇੱਕ ਝੂਠਾ ਐਨਕਾਊਂਟਰ ਕਰਕੇ ਆਉਂਦੇ ਆ, ਮੁਕਾਬਲਾ ਕਰਕੇ ਕਿਸੇ ਦਾ ਮਾਰ ਕੇ ਆਉਂਦੇ ਆ, ਉਹੀ ਆ ਕੇ ਪੁਲਿਸ ਵਾਲੇ ਕਰਨਲ ਨੂੰ ਕੁੱਟਦੇ ਨੇ ਤੇ ਧਮਕੀ ਵੀ ਦਿੰਦੇ ਆ ਕਿ ਅਸੀਂ ਤੇਰਾ ਵੀ ਐਨਕਾਊਂਟਰ ਕਰ ਦੇਣਾ। ਇਹ ਉਹਦੀ ਘਰ ਵਾਲੀ ਦੀ ਜਵਾਨੀ ਹੈ। ਤਾਂ ਇਹ ਜਿਹੜਾ ਇੰਨਾ ਪਾਵਰਾਂ, ਇੰਨੀਆਂ ਤਾਕਤਾਂ, ਜਿਵੇਂ ਉੱਥੇ ਕਿਸਾਨੀ ਮੋਰਚੇ ਤੇ ਇੱਕ ਇਹਨਾਂ ਦਾ ਪੁਲਿਸ ਅਧਿਕਾਰੀ ਬੋਲ ਰਿਹਾ ਹੈ ਕਿ ਸਾਡੇ ਸਬ ਇੰਸਪੈਕਟਰ ਕੋਲੇ ਇੰਨੀਆਂ ਪਾਵਰਾਂ ਨੇ, ਅਧਿਕਾਰ ਨੇ, ਜਿਹੜੀ ਮਰਜ਼ੀ ਭੀੜ ਨੂੰ ਖਿੰਡਾਉਣ ਲਈ ਜਿਹੜਾ ਮਰਜ਼ੀ ਹੁਕਮ ਦੇ ਸਕਦਾ, ਡੰਡੇ ਮਾਰਨ ਦਾ, ਗੋਲੀਆਂ ਚਲਾਉਣ ਦਾ।
ਹਾਂ, ਕੀ ਇਹਦਾ ਕੀ ਮਤਲਬ ਸੰਵਿਧਾਨ ਦੀ ਗੱਲ ਕਰਦੇ, ਫਿਰ ਸੰਵਿਧਾਨ ਤਾਂ ਰਹਿ ਹੀ ਨਹੀਂ ਦਿੱਤਾ ਇਹਨਾਂ ਨੇ।
ਨਹੀਂ, ਇਹ ਤਾਂ ਕਾਨੂੰਨ ਹੀ ਇਹੋ ਜਿਹੇ ਬਣਾ ਰਹੇ, ਲੋਕਾਂ ਨੂੰ ਬੋਲਣ ਨਹੀਂ ਦੇਣਾ। ਜਿਹੜਾ ਬੋਲੂਗਾ ਮਾੜਾ ਮੋਟਾ ਉਹਨੂੰ ਚੱਕ ਕੇ NSA UAPA ਲਾ ਕੇ ਅੰਦਰ ਜਾਂ ਜੋ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਦਿਓ, ਲੋਕਾਂ ਨੂੰ ਨਹੀਂ ਬੋਲਣ ਦੇਣਾ। ਲੋਕਾਂ ਲਈ ਲੜਨ ਵਾਲੇ ਲੋਕਾਂ ਨੂੰ ਇਹ ਮਾਰਨਗੇ ਵੀ, ਅੰਦਰ ਵੀ ਦੇਣਗੇ ਤੇ ਲੋਕਾਂ ਨੂੰ ਦਹਿਸ਼ਤ ਦਾ ਮਾਹੌਲ ਬਣਾ ਕੇ, ਇਹ ਕਾਨੂੰਨ ਬਣਾ ਕੇ ਇਹ ਲੋਕਾਂ ਦੇ ਸਾਹ ਬੰਦ ਕਰਨ।
ਤਾਂ ਕੀ ਲੱਗਦਾ ਵਾ ਕਿ ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਬਹੁਤ ਸਾਰੇ ਵਾਅਦੇ ਆ, ਤੁਹਾਨੂੰ ਵੀ ਪਤਾ, ਤੇ ਕੀ ਨਿਭਾ ਰਹੀ ਆ, ਕਿੱਦਾਂ ਦਾ ਲੱਗ ਰਿਹਾ?
ਡਰਾਮਿਆਂ 'ਚ, ਦਿਖਾਵਿਆਂ 'ਚ, ਚੁਟਕਲਿਆਂ 'ਚ, ਕਹਾਣੀਆਂ 'ਚ ਧੋਖਾ, ਫਰੇਬ, ਗੁੰਮਰਾਹ ਪੰਜਾਬ ਦੇ ਲੋਕਾਂ ਨੂੰ ਅੱਜ ਕੀਤਾ ਜਾ ਰਿਹਾ।
ਨਹੀਂ, ਮਿਲੇ ਤਾਂ ਤੁਸੀਂ ਵੀ ਬੜਾ ਵਧੀਆ ਸੀਗਾ ਭਗਵੰਤ ਮਾਨ ਨੂੰ, ਕਈ ਵਾਰੀ ਮਿਲੇ ਆ, ਕਈ ਕਈ ਮੁੱਦਿਆਂ ਤੇ ਗੱਲ ਕਰਦੇ ਆ।
ਨਹੀਂ, ਮਿਲੇ ਤਾਂ ਅਸੀਂ ਤਾਂ ਮਿੱਤਰ ਰਹੇ ਆ, ਇਕੱਠਿਆਂ ਨੇ ਚੋਣ ਲੜੀ ਆ ਪੀਪਲ ਪਾਰਟੀ ਵੱਲੋਂ। ਮਿਲਣ ਦੀ ਤਾਂ ਗੱਲ ਛੱਡੋ, ਅਸੀਂ ਤਾਂ ਬਹੁਤ ਨੇੜੇ ਰਹੇ ਆ। ਸਾਨੂੰ ਵੀ ਲੱਗਦਾ ਸੀਗਾ ਵੀ ਕਦੇ ਕੁਝ ਕਰੂਗਾ ਪੰਜਾਬ ਦਾ, ਪੰਜਾਬ ਨੂੰ ਹੀ ਲੱਗਦਾ ਸੀ ਵੀ ਸ਼ਾਇਦ ਕੋਈ ਮਾੜਾ ਮੋਟਾ, ਇਹ ਸਭ ਤੋਂ ਮਾੜਾ ਨਿਕਲਿਆ। ਇਸ ਵੇਲੇ ਹੱਥ ਠੋਕਾ ਬਣਿਆ ਹੋਇਆ ਸੈਂਟਰ ਦਾ, ਜੋ ਸੈਂਟਰ ਦੀਆਂ ਨੀਤੀਆਂ ਨੇ, ਪੰਜਾਬ ਮਾਰੂ ਸਿੱਖਿਆ ਨੀਤੀ ਹੈ, ਪਾਣੀਆਂ ਤੇ ਨੀਤੀ ਹੈ, ਕਿਸਾਨਾਂ ਦੀਆਂ ਨੀਤੀਆਂ ਨੇ, ਮਜ਼ਦੂਰਾਂ ਦੀਆਂ ਨੀਤੀਆਂ ਨੇ, ਸਾਰੀਆਂ ਲਾਗੂ ਕਰ ਰਿਹਾ ਜੋ ਮਾਰੂ ਨੀਤੀਆਂ ਨੇ ਲੋਕਾਂ ਦੇ।
ਤੇ ਵਿਸਾਖੀ ਤੇ ਤੁਸੀਂ ਕੀ ਵਿਸ਼ੇਸ਼ ਕਰ ਰਹੇ ਹੋ, ਲੋਕਾਂ ਦਾ ਇਕੱਠ ਕਰ ਰਹੇ ਹੋ, ਪਿੰਡਾਂ ਦੇ ਵਿੱਚ ਜਾਂਦੇ ਹੋ, ਪਰ ਵਿਸਾਖੀ ਬਾਰੇ ਗੱਲ ਕਰ, ਕੀ ਐਸਾ ਕਰ ਰਹੇ ਹੋ ਵਿਸਾਖੀ ਤੇ?
13 ਅਪ੍ਰੈਲ ਦਮਦਮਾ ਸਾਹਿਬ ਵਿਸਾਖੀ ਤੇ ਵੱਡਾ ਇਕੱਠ ਕਰਕੇ ਏਜੰਡਾ ਰੱਖ ਰਹੇ ਹਾਂ। ਏਜੰਡੇ ਦਾ ਮਸਲਾ ਪੰਜਾਬ ਪੰਜਾਬੀਆਂ ਦਾ, ਪੰਜਾਬੀਆਂ ਦਾ ਕਿਵੇਂ?
ਜੀ।
ਪੰਜਾਬ ਦੇ ਅੰਦਰ ਜਿਵੇਂ ਦੂਜੇ ਸੂਬਿਆਂ 'ਚ ਕਾਨੂੰਨ ਹੈ, ਕਾਨੂੰਨ ਬਣਨੇ ਚਾਹੀਦੇ ਆ। ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੇ ਅੰਦਰ ਜਿਵੇਂ ਬਾਹਰਲੇ ਸੂਬਿਆਂ 'ਚ, ਹਿਮਾਚਲ 'ਚ, ਉੱਤਰਾਖੰਡ 'ਚ, ਹੋਰ ਸੂਬਿਆਂ 'ਚ ਬਹੁਤ ਕਾਨੂੰਨ ਹੈ, ਕੋਈ ਬਾਹਰਲਾ ਬੰਦਾ ਜ਼ਮੀਨ ਲੈ ਸਕਦਾ, ਐਗਰੀਕਲਚਰ ਲੈਂਡ ਆ ਉੱਥੋਂ ਦੀ। ਇਹ ਪੰਜਾਬ 'ਚ ਵੀ ਬਣਨਾ ਚਾਹੀਦਾ। ਇੱਥੇ ਪੰਜਾਬ ਸ਼ਾਮਲਾਟ ਬਣਿਆ ਹੋਇਆ, ਜਿਹੜਾ ਮਰਜ਼ੀ ਆ ਕੇ ਲੈ ਰਿਹਾ। ਤੇ ਇਹ ਜੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਜਿਵੇਂ ਬਦਲਿਆ ਜਾ ਰਿਹਾ, ਜਿਹਨੂੰ ਬਚਾਉਣਾ ਉਸ ਭੂਗੋਲਿਕ ਸਥਿਤੀ ਨੂੰ, ਤਾਂ ਸਾਨੂੰ ਇਹ ਕਾਨੂੰਨ ਬਣਾਉਣ ਦੀ ਬਹੁਤ ਲੋੜ ਹੈ। ਇਹਨਾਂ ਮੁੱਦਿਆਂ ਤੇ, ਪਾਣੀ ਦਾ ਮੁੱਦਾ, ਬੋਲੀ ਦਾ ਮੁੱਦਾ ਹੈ, ਇਹਨਾਂ ਮੁੱਦਿਆਂ ਤੇ ਲੈ ਕੇ ਲੋਕਾਂ ਨੂੰ ਇਕੱਠੇ ਕਰ ਰਹੇ ਵੀ ਆਹ ਗਲੀਆਂ, ਨਾਲੀਆਂ, ਸੜਕਾਂ ਇਹਨਾਂ ਮੁੱਦਿਆਂ ਚੋਂ ਨਿਕਲ ਗਏ, ਅਸਲ ਮੁੱਦਿਆਂ ਤੇ ਆ ਕੇ ਗੱਲ ਕਰਕੇ ਜੇ ਪੰਜਾਬ 'ਚ।
ਤਾਂ ਲਾਸਟ ਸਵਾਲ ਮੇਰਾ ਵੀ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਕਈਆਂ ਦੀ ਜਿਹੜੀ ਰਿਹਾਈ ਆ ਉਹ ਐਵੇਂ ਕਹਿ ਦਿੰਦੇ। ਪਰ ਗੱਲ ਕਰਦੇ ਆ ਵੀ ਜਿਹੜੇ ਸਿੱਖ ਨੌਜਵਾਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਬਹੁਤ ਸਾਰੇ ਹਜੇ ਆ ਤੇ ਸਰਸੇ ਵਾਲਾ ਜਿਹੜਾ ਪਰੋਲ ਤੇ ਆ ਜਾਂਦਾ ਵਾ, ਕੀ ਲੱਗਦਾ ਤੁਹਾਨੂੰ ਵੀ ਘਿਓ ਖਿਚੜੀ
ਰਲੀ ਹੋਈ? ਇਹ ਦੇਖੋ, ਇਹ ਅੱਜ ਦੀ ਗੱਲ ਨਹੀਂ, ਇਹ ਕੋਈ ਨਵੀਂ ਗੱਲ ਨਹੀਂ, ਸਾਜ਼ਿਸ਼ਾਂ ਸ਼ੁਰੂ ਚ ਨੇ। ਮੈਂ ਕਹਿੰਦਾ ਹੁੰਦਾ ਵੀ ਜਿਹੜੀ ਨਸਲਕੁਸ਼ੀ ਹੈ ਉਹ ਹੁਣ ਗੋਲੀ ਮਾਰ ਕੇ ਨਹੀਂ ਕੀਤੀ ਜਾਂਦੀ। ਤੁਹਾਡੇ ਪਾਣੀਆਂ 'ਚ ਜ਼ਹਿਰਾਂ, ਦਰਿਆਵਾਂ 'ਚ ਜ਼ਹਿਰਾਂ, ਧਰਤੀ ਹੇਠਾਂ ਜ਼ਹਿਰਾਂ, ਤੁਹਾਡੀ ਬੋਲੀ ਤੇ ਹਮਲਾ, ਤੁਹਾਡੇ ਇਤਿਹਾਸ ਤੇ ਹਮਲਾ, ਤੁਹਾਡੀ ਜਵਾਨੀ ਤੇ ਚਿੱਟਿਆਂ ਨਾਲ ਹਮਲਾ, ਤੁਹਾਨੂੰ ਇੱਥੋਂ ਪ੍ਰਵਾਸ ਕਰਾ ਕੇ ਪੰਜਾਬ 'ਚੋਂ ਵਿਹਲਾ ਕਰਨਾ ਇਹ ਇੱਕ ਹਮਲਾ ਹੈ, ਇੱਥੇ ਗੈਰ ਪੰਜਾਬੀਆਂ ਨੂੰ ਵਸਾਉਣਾ ਇਹ ਇੱਕ ਹਮਲਾ ਹੈ। ਇਹ ਸਾਰੇ ਹਮਲੇ ਨੇ ਜਿਹੜੀਆਂ ਬਹੁਤ ਡੂੰਘੀਆਂ ਸਾਜ਼ਿਸ਼ਾਂ ਨੇ ਪੰਜਾਬ ਨੂੰ ਖਤਮ ਕਰਨ ਦੇ ਲਈ। ਸੋ ਇਸ ਲਈ ਸਾਨੂੰ ਸਮਝਣ ਦੀ ਲੋੜ ਆ ਵੀ ਅਸੀਂ ਇਕੱਠੇ ਹੋ ਜਾਈਏ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਆਪਣੇ ਪਿੰਡ ਬਚਾ ਲਓ, ਆਪਣੇ ਘਰ ਬਚਾ ਲਓ, ਆਪਣੀ ਬੋਲੀ, ਪਾਣੀ, ਧਰਤੀ ਲਈ ਲੜੋ।
ਇਹ ਸੀ ਸਾਡੇ ਨਾਲ ਲੱਖਾ ਸਿਧਾਣਾ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ। ਕੈਮਰਾਮੈਨ ਤਰਸੇਮ ਖੋਖਰ।